Mehak Punjab Di ਟੀਵੀ ਤੇ Radical desi ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਨਿੱਘੀ ਜੀ ਆਇਆਂ। ਜਲ੍ਹਿਆਂਵਾਲੇ ਬਾਗ ਦੇ ਸ਼ਹੀਦਾਂ ਨੂੰ ਯਾਦ ਕਰਨ ਲਈ ਕਮਲਜੀਤ ਸਿੰਘ ਭਾਜੀ ਵੱਲੋਂ ਹਰ ਸਾਲ ਉਪਰਾਲਾ ਕੀਤਾ ਜਾਂਦਾ ਔਰ ਬੜੀ ਖੁਸ਼ੀ ਹੈ ਕਿ ਉਹਨਾਂ ਵੱਲੋਂ ਸਿਲਸਿਲਾ ਲਗਾਤਾਰ ਜਾਰੀ ਹੈ। ਕਦੇ ਉਹ ਖੁੰਝੇ ਨਹੀਂ। ਜਦੋਂ ਕੋਵਿਡ ਵੀ ਆਇਆ ਤਾਂ ਵੀ ਆਨਲਾਈਨ ਉਹਨਾਂ ਸਮਾਗਮ ਜਾਰੀ ਰੱਖੇ ਆ ਔਰ ਇਹ ਕਦੇ ਨਹੀਂ ਇਸ ਮੌਕੇ ਨੂੰ ਖੁੰਝਾਇਆ ਰਹਿਣਾ ਕਿ ਤੇਰਾਂ ਅਪ੍ਰੈਲ ਨੂੰ ਜਿਹੋ ਜਿਹਾ ਮਰਜ਼ੀ ਦਿਨ ਹੋਵੇ, ਚਾਹੇ ਮੀਂਹ ਕਣੀ, ਚਾਹੇ ਧੁੱਪ, ਚਾਹੇ ਠੰਡ, ਚਾਹੇ ਗਰਮੀ, ਹਮੇਸ਼ਾ ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਆਓ ਜਲ੍ਹਿਆਂਵਾਲੇ ਬਾਗ ਦੇ ਸ਼ਹੀਦਾਂ ਨੂੰ ਯਾਦ ਕਰੋ। ਹਰ ਸਾਲ ਇੱਥੇ ਵਿਸਾਖੀ ਮਨਾਈ ਜਾਂਦੀ, ਜਿਹੜੀ ਚੰਗੀ ਗੱਲ ਆ, ਪਰ ਜਲ੍ਹਿਆਂਵਾਲੇ ਬਾਗ ਦੇ ਸ਼ਹੀਦਾਂ ਨੂੰ ਹਮੇਸ਼ਾ ਇੱਥੇ ਭੁਲਾਇਆ ਜਾਂਦਾ ਰਿਹਾ। ਕਮਲਜੀਤ ਸਿੰਘ ਥਿੰਦ ਉਹਨਾਂ ਨੇ ਆਪਣੇ ਤੌਰ ਤੇ ਝਾਕੀ ਬਣਾਈ, ਇਸ ਦਾ ਗੇੜਾ ਦਿੱਤਾ Nagar Kirtan Vancouver ਦੇ ਵਿੱਚ, ਸਰੀ ਵਿੱਚ Nagar Kirtan ਆ ਰਿਹਾ, ਪ੍ਰਦਰਸ਼ਨੀ ਵੀ ਲਾਉਣਗੇ ਉੱਥੇ। ਪਟੀਸ਼ਨ ਵੀ ਚਲਾਈ ਕਿ ਜਲ੍ਹਿਆਂਵਾਲੇ ਬਾਗ ਦੇ ਕਾਂਡ ਲਈ ਬਰਤਾਨਵੀ ਹਕੂਮਤ ਮਾਫੀ ਮੰਗੇ। ਸੋ ਉਸ ਦੇ ਲਈ ਵਧਾਈ ਦੇ ਪਾਤਰ ਨੇ, ਇਹਨਾਂ ਦੀਆਂ ਕੋਸ਼ਿਸ਼ਾਂ ਨੂੰ ਸਲਾਮ ਹੈ। ਕਦੇ ਭੀੜਾਂ ਜੁੜੀਆਂ, ਕਦੇ ਭੀੜਾਂ ਘਟੀਆਂ। ਇੱਥੋਂ ਤੱਕ ਕਿ ਭਗਵੰਤ ਮਾਨ ਜਿਹੜੇ ਮੌਜੂਦਾ ਮੁੱਖ ਮੰਤਰੀ ਨੇ ਪੰਜਾਬ ਦੇ, ਕਿਸੇ ਵੇਲੇ ਪੀਪੀ ਪਾਰਟੀ 'ਚ ਹੁੰਦੇ ਸੀ, ਉਹ ਵੀ ਇਸ ਪ੍ਰੋਗਰਾਮ 'ਚ ਹਾਜ਼ਰੀ ਲਵਾ ਚੁੱਕੇ। ਸੋ ਇਹ ਸਾਡੇ ਕਮਲਜੀਤ ਸਿੰਘ ਸਾਡੇ ਵੱਡੇ ਭਰਾ ਦੀ ਦੇਣ ਆ। ਸੋ ਪਹਿਲਾਂ ਉਹਨਾਂ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਚੱਲ ਕੇ ਆਉਣ ਲਈ ਧੰਨਵਾਦ ਤੇ ਸਵਾਗਤ। ਨਾਲ ਦੀ ਨਾਲ ਤੁਹਾਨੂੰ ਸਾਰਿਆਂ ਨੂੰ ਈਦ ਦੀ ਵਧਾਈ ਹੋਵੇ, ਵਿਸਾਖੀ ਦੀ ਵਧਾਈ ਹੋਵੇ ਔਰ ਰਾਮਨੌਮੀ ਵੀ ਆ ਰਹੀ ਹੈ। ਮੈਂ ਇਹ ਗੱਲ ਤਾਂ ਕਹਿ ਰਿਹਾ, ਜਲ੍ਹਿਆਂਵਾਲੇ ਬਾਗ ਦਾ ਕਾਂਡ ਜਦੋਂ ਹੋਇਆ ਉਸ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੇ ਈਦ ਰਾਮਨੌਮੀ ਇਕੱਠੇ ਮਨਾਏ ਸੀਗੇ। ਬਰਤਾਨਵੀ ਹਕੂਮਤ ਨੂੰ ਫਿਕਰ ਪੈ ਗਿਆ ਕਿ ਲੋਕ ਇਕੱਠੇ ਕਿਵੇਂ ਹੋ ਗਏ ਆ। ਉਹ ਏਕਤਾ ਨੂੰ ਤੋੜਨ ਦੀ ਖਾਤਰ ਉਹਨਾਂ ਨੇ ਹਰ ਹਰਬਾ ਵਰਤਿਆ। ਜਲ੍ਹਿਆਂਵਾਲੇ ਬਾਗ ਦੀ ਧਰਤੀ ਤੇ ਸਾਂਝਾ ਖੂਨ ਡੁੱਲਿਆ ਹਿੰਦੂਆਂ, ਮੁਸਲਮਾਨਾਂ ਤੇ ਸਿੱਖਾਂ ਦਾ। ਅੱਜ ਵੀ ਜਿਹੜੀ ਮੌਜੂਦਾ ਸਰਕਾਰ ਦਿੱਲੀ ਤਖਤ ਤੇ ਬੈਠੀ ਹੈ, ਉਹਦੀ ਪੂਰੀ ਕੋਸ਼ਿਸ਼ ਹੈ ਕਿ ਲੋਕਾਂ ਧਰਮਾਂ ਦੇ ਆਧਾਰ ਤੇ ਵੰਡ ਕੇ ਰੱਖੋ ਤੇ ਆਪਣਾ ਉੱਲੂ ਸਿੱਧਾ ਕਰੋ। ਉਹ ਹਾਲਾਤ ਬਣੇ ਹੋਏ ਆ। ਸਭ ਤੋਂ ਪਹਿਲਾਂ ਸ਼ੁਰੂ ਵਿੱਚ ਅਸੀਂ ਇੱਕ ਮਿੰਟ ਦਾ ਮੌਨ ਰੱਖਾਂਗੇ, ਕਿਉਂਕਿ ਸਰਕਾਰੀ ਜ਼ਿਆਦਤੀਆਂ ਸਿਰਫ ਬਰਤਾਨਵੀ ਹਕੂਮਤ ਵੇਲੇ ਨਹੀਂ ਹੋਈਆਂ, ਅੱਜ ਵੀ ਜ਼ਿਆਦਤੀਆਂ ਹੋ ਰਹੀਆਂ। ਚਾਹੇ ਫਲਸਤੀਨ ਦੇ ਵਿੱਚ ਇਜ਼ਰਾਈਲ ਵੱਲੋਂ ਧੱਕੇ ਕੀਤੇ ਜਾ ਰਹੇ ਆ। ਤੁਸੀਂ ਵੇਖੋ ਕਿ ਹੁਣ ਇਸ ਵੇਲੇ ਰਵਾਂਡਾ ਵਿੱਚ ਜਿਹੜੇ ਘੱਟ ਗਿਣਤੀ ਟੂਸੀ ਭਾਈਚਾਰੇ ਦੇ ਲੋਕਾਂ ਨੂੰ ਕਤਲ ਕੀਤਾ ਗਿਆ, ਉਹਦੀ ਤੀਹਵੀਂ ਵਰ੍ਹੇਗੰਢ ਚੱਲ ਰਹੀ ਹੈ। ਜੋ ਦਰਬਾਰ ਸਾਹਿਬ ਵਿੱਚ ਹੋਇਆ ਚਾਲੀ ਸਾਲ ਪਹਿਲਾਂ, ਬਿਲਕੁਲ ਜਲ੍ਹਿਆਂਵਾਲੇ ਬਾਗ ਦੇ ਨਾਲ ਹੀ, ਉਸ ਦੀ ਚਾਲੀ ਵਰ੍ਹੇਗੰਢ ਚੱਲ ਰਹੀ ਹੈ। ਹਰਦੀਪ ਸਿੰਘ ਨਿੱਜਰ ਨੂੰ ਉੱਥੇ ਕਤਲ ਕੀਤਾ ਗਿਆ। ਬੇਸ਼ੱਕ ਸਾਡੇ ਸਿਆਸੀ ਵਿਚਾਰ ਭਾਵੇਂ ਉਹਨਾਂ ਨਾਲ ਰਲਦੇ ਹੋਣ ਨਾ ਰਲਦੇ ਹੋਣ, ਪਰ ਉਹ ਸਰਕਾਰੀ ਦਮਨ ਦੀ ਅਖੀਰ ਸੀ। ਸੋ ਮੈਂ ਚਾਹੂੰਗਾ ਇੱਕ ਮਿੰਟ ਲਈ ਇਹਨਾਂ ਸਾਰੇ ਜਿਹੜੇ ਜ਼ਿਆਦਤੀਆਂ ਹੋਈਆਂ ਉਸ ਦਾ ਸ਼ਿਕਾਰ ਹੋਏ ਲੋਕਾਂ ਦੇ ਯਾਦ ਦੇ ਵਿੱਚ ਇੱਕ ਮਿੰਟ ਦਾ ਮੌਨ ਰੱਖੀਏ। ਉਸ ਤੋਂ ਪਿੱਛੋਂ ਮੈਂ ਸੱਦਾ ਦਊਂਗਾ ਸਾਫ ਸਿੰਘ ਥਿੰਦ ਨੂੰ ਕਿ ਉਹ ਆ ਕੇ ਆਪਣੇ ਵਿਚਾਰ ਪੇਸ਼ ਕਰਨਗੇ।
ਬਹੁਤ ਸ਼ੁਕਰੀਆ ਜੀ। ਸਾਹਿਬ ਸਿੰਘ ਥਿੰਦ ਮੋਹਨ ਸਿੰਘ ਮੋਹਨ ਫਾਊਂਡੇਸ਼ਨ ਦੇ ਆਗੂ ਨੇ। ਇਹਨਾਂ ਵੱਲੋਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ ਕਿ ਜਲਿਆਂਵਾਲੇ ਬਾਗ ਦੇ ਕਾਂਡ ਲਈ ਬਰਤਾਨਵੀ ਹਕੂਮਤ ਮਾਫੀ ਮੰਗੇ। ਇਹਨਾਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਾਮਾਗਾਟਾ ਮਾਰੂ ਦੀ ਮਾਫੀ ਮੰਗੀ ਜਾਵੇ, ਉਹਨੂੰ ਸਫਲਤਾ ਮਿਲੀ ਔਰ ਕਾਮਾਗਾਟਾ ਮਾਰੂ ਕਾਂਡ ਦੀ ਮਾਫੀ ਪਾਰਲੀਮੈਂਟ 'ਚ ਮੰਗੀ ਜਾ ਚੁੱਕੀ ਹੈ ਇਹਨਾਂ ਦੀਆਂ ਕੋਸ਼ਿਸ਼ਾਂ ਬਦੌਲਤ। ਰਵਿੰਦਰਨਾਥ ਟੈਗੋਰ, ਜਿਹਨਾਂ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ ਉਹਨਾਂ ਲੋਕਾਂ ਦੇ ਵਿੱਚ, ਰਵਿੰਦਰਨਾਥ ਟੈਗੋਰ ਨੇ Jallianwala Bagh ਦਾ ਜਦੋਂ ਕਾਂਡ ਹੋਇਆ ਤਾਂ ਆਪਣਾ ਜਿਹੜਾ ਖਿਤਾਬ ਬਰਤਾਨਵੀ ਹਕੂਮਤ ਨੇ ਦਿੱਤਾ ਸੀ ਵਗਾ ਕੇ ਮਾਰਿਆ। ਉਸੇ ਰਵਿੰਦਰਨਾਥ ਟੈਗੋਰ ਨੇ ਕੈਨੇਡਾ ਦੀ ਧਰਤੀ ਤੇ ਆਉਣ ਤੋਂ ਵੀ ਨਾ ਕੀਤੀ, ਇਹ ਕਹਿ ਕੇ ਕਾਮਾਗਾਟਾ ਮਾਰੂ ਦਾ ਜਹਾਜ਼ ਉੱਥੋਂ ਮੁੜਿਆ ਗਿਆ, ਮੈਂ ਇਸ ਧਰਤੀ ਤੇ ਨਹੀਂ ਆਊਂ। ਅਸੀਂ ਉਹਨਾਂ ਨੂੰ ਵੀ ਨਤਮਸਤਕ ਹੁੰਦੇ ਹਾਂ। ਸੋ ਸਾਹਿਬ ਸਿੰਘ ਥਿੰਦ ਸਾਡੇ ਪਹਿਲੇ ਬੁਲਾਰੇ ਹੋਣਗੇ, ਉਸ ਤੋਂ ਪਿੱਛੋਂ ਪਰਮਿੰਦਰ ਸਵੈ ਜੀ ਤਿਆਰ ਰਹਿਣ।
ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪ੍ਰਣਾਮ, ਸਲਾਮ। ਮੈਂ ਕਮਲਜੀਤ ਭਾਜੀ ਤੇ ਗੁਰਪ੍ਰੀਤ ਹੁਣਾਂ ਦਾ ਬਹੁਤ ਧੰਨਵਾਦ ਕਰਦਾ ਕਿ ਹਰ ਸਾਲ ਇਹ ਸ਼ਹੀਦਾਂ ਨੂੰ ਯਾਦ ਕਰਦੇ ਆ, ਜਲ੍ਹਿਆਂਵਾਲੇ ਬਾਗ ਦੇ ਸ਼ਹੀਦਾਂ ਨੂੰ, ਔਰ ਲਗਾਤਾਰ ਕਰ ਰਹੇ ਆ। ਇਹ ਬੜਾ ਔਖਾ ਕੰਮ ਆ। ਇਸ ਤੋਂ ਪਹਿਲਾਂ ਵੀ ਇਹਨਾਂ ਪਟੀਸ਼ਨ ਵੀ ਸ਼ੁਰੂ ਕੀਤੀ ਹੋਈ ਆ, ਔਰ ਮੈਂ ਇਹਨਾਂ ਦਾ, ਇਹਨਾਂ ਦੇ ਪਰਿਵਾਰ ਦਾ, ਮੈਂ ਸਮਝਦਾ ਵੀ ਇਹ ਬਹੁਤ ਔਖਾ, ਇਹ ਸੰਸਥਾਵਾਂ ਦਾ ਕੰਮ ਆ, ਸਰਕਾਰਾਂ ਦਾ ਕੰਮ ਆ ਜਿਹੜਾ ਇਹ ਕਰ ਰਿਹਾ, ਔਰ ਉਹਦੇ ਲਈ ਸਾਡੀ ਸੰਸਥਾ ਤੁਹਾਡੇ ਨਾਲ ਆ। ਜਿੰਨੀ ਕੁ ਜੋਗੇ ਹੈਗੇ ਅਸੀਂ ਉਹ ਤੁਹਾਡੇ ਨਾਲ ਆ, ਖੜੇ ਆ, ਪਿੱਛੇ ਵੀ ਖੜੇ, ਪਹਿਲਾਂ ਵੀ ਕਰਦੇ ਰਹਾਂਗੇ। ਜਿੱਥੋਂ ਤੱਕ ਜਲ੍ਹਿਆਂਵਾਲੇ ਬਾਗ ਦੀ ਗੱਲ ਆ, ਇਹਨਾਂ ਨੇ ਕੀਤੀ ਕਿ ਹੋਰ ਬਹੁਤ ਕੁਛ ਅੱਜ ਦੇ ਦਿਨ ਹੋ ਰਿਹਾ, ਪਰ ਜਿੱਥੇ ਸਾਂਝਾ ਖੂਨ ਡੁੱਲਿਆ ਸਾਡੇ ਸ਼ਹੀਦਾਂ ਦਾ, ਉਹਨਾਂ ਨੂੰ ਯਾਦ ਕਰਨ ਲਈ ਨਾ ਤੇ ਸਾਡੇ ਸਿਆਸੀ ਲੋਕਾਂ ਵੱਲੋਂ, ਨਾ ਧਾਰਮਿਕ ਲੋਕਾਂ ਵੱਲੋਂ ਕੋਈ ਪਹਿਲ ਕਦਮੀ ਜਾਂ ਕਦੇ ਕੋਈ ਕੀਤਾ ਗਿਆ। ਜਦੋਂ ਸੌ ਸਾਲ ਹੋਇਆ, ਮੈਂ ਮੈਂਬਰ ਪਾਰਲੀਮੈਂਟ ਨੂੰ ਲਿਖਿਆ ਕਿ ਤੁਸੀਂ ਪਾਰਲੀਮੈਂਟ 'ਚ ਬੋਲੋ, ਪਰ ਇਹ ਹੋਰ ਮਤੇ ਜਿਹੜੇ ਲੋਕਾਂ ਨੂੰ ਪਾੜਦੇ ਆ, ਜਿਹੜੇ ਲੋਕਾਂ ਨੂੰ ਧਰਮਾਂ ਦੇ ਆਧਾਰ ਤੇ ਪਾੜਦੇ, ਉਹੋ ਜਿਹੇ ਮਤੇ ਪਾਸ ਕਰਦੇ ਰਹੇ ਆ ਪਾਰਲੀਮੈਂਟ ਵਿੱਚ, ਪਰ ਜਲ੍ਹਿਆਂਵਾਲੇ ਬਾਗ ਦਾ ਸੌਵਾਂ ਜਿਹੜਾ ਉਹ ਸਾਲ ਸੀ, ਉਹਨੂੰ ਯਾਦ ਕਰਨ ਲਈ ਇੱਕ ਲਫ਼ਜ਼ ਨਹੀਂ। ਹਾਂ, ਇਹ ਜ਼ਰੂਰ ਆ, ਪ੍ਰੋਵਿੰਸ਼ੀਅਲ ਜਿਹੜੀ ਅਸੈਂਬਲੀ, ਉਹਦੇ 'ਚ ਸਾਡੇ ਭੈਣ ਜੀ ਜ਼ਰੂਰ ਬੋਲੇ ਆ ਰਤਨਾ ਸਿੰਘ, ਪਰ ਮੈਂ ਸਮਝਦਾ ਕਿ ਇਹ ਸਾਡੇ ਚੁਣੇ ਹੋਏ ਜਿਹੜੇ ਸਿਆਸੀ ਲੋਕ, ਇਹਨਾਂ ਦਾ ਆਮ ਲੋਕਾਂ ਨੂੰ ਜ਼ਿਆਦੀਆਂ ਜ਼ਿਆਦਾ ਫਰਜ਼ ਬਣਦਾ, ਇਹਨਾਂ ਦੀਆਂ ਜ਼ਿਆਦੀਆਂ ਜ਼ਿੰਮੇਵਾਰੀਆਂ ਬਣਦੀਆਂ। ਹਾਂਜੀ, ਬਾਕੀ ਮੈਂ ਆਪਣੀ ਜਿਹੜੀ ਸੰਸਥਾ ਪ੍ਰੋਫੈਸਰ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਵੱਲੋਂ ਜਿੰਨਾ ਕੁ ਅਸੀਂ ਕਰ ਸਕੇ ਹਾਂ, ਪੰਜਾਬ ਵਿਧਾਨ ਸਭਾ 'ਚ ਵੀ ਇਸ ਮਤੇ ਨੂੰ ਪਾਸ ਕਰਾਇਆ ਜਲ੍ਹਿਆਂਵਾਲੇ ਬਾਗ ਨੂੰ, ਔਰ ਅਸੀਂ ਕੋਸ਼ਿਸ਼ ਕੀਤੀ ਲੰਡਨ ਜਾ ਕੇ ਵੀ, ਪਰ ਬਹੁਤ ਹੋਰ ਵੀ ਸੰਸਥਾਵਾਂ ਦੀ ਹੈਲਪ ਦੀ ਲੋੜ ਆ, ਤਾਂ ਜੋ ਆਪਾਂ ਸਾਂਝੇ ਰਲ ਕੇ ਇਸ ਕਾਜ ਨੂੰ ਨੇਪਰੇ ਚੜ੍ਹਾਈਏ, ਕਿਉਂਕਿ ਜਿਹੜੇ ਦੇਸ਼ ਭਗਤਾਂ ਦੇ ਪਰਿਵਾਰ ਆ, ਅੰਮ੍ਰਿਤਸਰ, ਉਹਨਾਂ ਚੋਂ ਮਿਸਟਰ ਬਹਿਲ ਜਿਹੜੇ ਉਹਨਾਂ ਦੇ ਪ੍ਰੈਜ਼ੀਡੈਂਟ ਸੀ, ਉਹਨਾਂ ਨੇ ਉਹਨਾਂ ਨੂੰ ਮੈਂ ਮਿਲਿਆ। ਉਹ ਕੋਸ਼ਿਸ਼ ਕਰ ਰਹੇ ਆ ਕਿ ਜਲ੍ਹਿਆਂਵਾਲੇ ਬਾਗ ਦੀ ਮਾਫੀ ਜਿਹੜੀ ਉਹ ਸਰਕਾਰ ਮੰਨੇ ਅਫੀਸ਼ੀਅਲੀ ਪਾਰਲੀਮੈਂਟ ਵਿੱਚ, ਔਰ ਅਸੀਂ ਉਹਨਾਂ ਦੀ ਜਿਹੜੀ ਮੰਗ ਆ ਉਹਨਾਂ ਨਾਲ ਸਹਿਮਤ ਆ। ਤੇ ਬਾਕੀ ਭਾਜੀ ਵੀ ਜਿਹੜਾ ਕਹਿੰਦੇ, ਕਿਉਂਕਿ ਜਿਹੜੀ ਲੰਡਨ ਵਿੱਚ ਮੇਰੇ ਖਿਆਲ ਆ ਕਿ ਜੇ ਤੁਸੀਂ ਉੱਥੇ ਪਾਰਲੀਮੈਂਟ ਵਿੱਚ ਪਟੀਸ਼ਨ ਦਾਖਲ ਕਰਨੀ ਆ ਤਾਂ ਉਹ ਛੇ ਮਹੀਨਿਆਂ 'ਚ ਦਸ ਹਜ਼ਾਰ ਹੋਵੇ ਤਾਂ ਫਿਰ ਹੋ ਸਕਦੀ ਆ, ਤੇ ਜੇ ਉਹਨਾਂ ਤੋਂ ਜਵਾਬ ਚਾਹੀਦਾ ਤਾਂ ਫਿਰ ਇੱਕ ਸਾਲ 'ਚ ਇੱਕ ਲੱਖ ਪਟੀਸ਼ਨ ਸਾਈਨ। ਮਤਲਬ ਉਹਨਾਂ ਨੇ ਇੰਨਾ ਟਫ ਕੀਤਾ ਵਾ ਕਿ ਕੋਈ ਵੀ ਪਟੀਸ਼ਨ ਜਿਹੜੀ ਆ, ਕਿਉਂਕਿ ਦੁਨੀਆ ਭਰ ਵਿੱਚ ਇੰਨੇ ਕਾਲੇ ਕਾਲੇ ਕਾਰਨਾਮੇ ਕੀਤੇ ਆ ਤਾਂ ਜੋ ਇਹ ਪਟੀਸ਼ਨਾਂ ਜਾ ਨਾ ਸਕਣ। ਸੋ ਸਾਨੂੰ ਬਾਹਰੋਂ ਜਿੰਨਾ ਵੀ ਪ੍ਰੈਸ਼ਰ ਪਾ ਕੇ ਇਹ ਇਹ ਸਾਰਾ ਲਗਾਤਾਰ ਕਰਨਾ ਚਾਹੀਦਾ। ਤਾਂ ਮੈਂ ਫਿਰ ਧੰਨਵਾਦ ਕਰਦਾ ਭਾਈ ਕਮਲਜੀਤ ਤੇ ਗੁਰਪ੍ਰੀਤ ਹੋਣਾ ਦਾ, Radical desi ਤੇ Mehak Punjab Di ਪ੍ਰੋਗਰਾਮ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਹਮੇਸ਼ਾ ਤੁਹਾਡੇ ਨਾਲ।
ਸੋ ਦੋਸਤੋ, ਹੁਣ ਬੇਨਤੀ ਕਰੂੰਗਾ ਮੈਂ ਪਰਮਿੰਦਰ ਕੌਰ ਸਵੈਚ ਭੈਣ ਜੀ ਨੂੰ, ਜਿਹੜੇ ਇੱਕ ਰੰਗਕਰਮੀ ਵੀ ਨੇ, ਲਿਖਾਰੀ ਵੀ ਨੇ। ਇਹਨਾਂ ਦੇ ਚਾਚਾ ਜੀ ਕਰਨੈਲ ਸਿੰਘ ਇਸਲੂ ਆਜ਼ਾਦੀ ਘੁਲਾਟੀਏ ਸੀ। ਉਹ ਆਉਣ, ਦੋ ਸ਼ਬਦ ਕਹਿਣ। ਉਸ ਤੋਂ ਪਿੱਛੋਂ ਬਹੁਤ ਹੀ ਖਾਸ ਮਹਿਮਾਨ ਪੰਜਾਬ ਤੋਂ ਪਹੁੰਚੇ ਨੇ, ਅਸੀਂ ਉਹਨਾਂ ਨੂੰ ਸੱਦਾ ਦੇਵਾਂਗੇ, ਜਤਿੰਦਰ ਮੋਹਨ ਸਿੰਘ ਔਜਲਾ। ਪਰ ਪਹਿਲਾਂ ਪਰਮਿੰਦਰ ਭੈਣ ਜੀ।
ਅਸੀਂ ਅੱਜ Jallianwala Bagh ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਪਹੁੰਚੇ ਹਾਂ। ਇਹ ਮੇਰੇ ਖਿਆਲ ਇੱਕ ਸੌ ਪੰਜਵਾਂ ਸਾਲ ਹੋ ਗਿਆ ਜਿਹੜੇ ਇਹੋ ਜਿਹਾ ਇਹ ਵਰਤਾਂਤ ਸੀ ਉਸ ਸਰਕਾਰ ਨੇ ਪੈਦਾ ਕੀਤਾ, ਜਿਹਨੂੰ ਜ਼ਿਆਦਾਤਰ ਕਿਉਂਕਿ ਇਹਦੇ ਵਿੱਚ ਕੋਈ ਐ ਨਹੀਂ ਸੀ ਵੀ ਕੋਈ ਇੱਕ ਮੁੱਖ ਬੰਦਾ ਮੂਹਰੇ ਲੈ ਕੇ ਜਿਹਨੂੰ ਤੁਸੀਂ ਯਾਦ ਕਰ ਸਕਦੇ ਹੋ। ਇਹ ਐਦਾਂ ਸੀ ਆਮ ਲੋਕਾਂ ਦਾ ਕਤਲੇਆਮ ਹੋਇਆ, ਜਿਹਦੇ ਵਿੱਚ ਲੋਕ ਭੋਲੇ ਭਾਲੇ ਲੋਕ ਵਿਸਾਖੀ ਮਨਾਉਣ ਆਏ, ਉੱਥੇ ਆ ਕੇ ਬਾਗ ਦੇ ਵਿੱਚ ਬੈਠੇ ਆ ਤੇ ਉਹਦੇ 'ਚ ਉਹ ਗੱਲ ਕਰਦੇ ਆ ਇਕੱਠੇ ਹੋਏ, ਕਿਉਂਕਿ ਉਸ ਸਮੇਂ ਦੀ ਸਰਕਾਰ ਹੈ ਜਿਹੜੀ ਉਹਨੇ ਉਸ ਸਮੇਂ ਇਹੋ ਜਿਹੇ ਕਾਨੂੰਨ ਪਾਸ ਕੀਤੇ, ਰੋਲਟ ਐਕਟ ਵਗੈਰਾ, ਜਿਨ੍ਹਾਂ ਦੇ ਨਾਲ ਨਾ ਕੋਈ ਅਪੀਲ ਸੀ, ਨਾ ਕੋਈ ਦਲੀਲ ਸੀ, ਨਾ ਕੋਈ ਆਪਣੇ ਅਪੀਲ ਕਰ ਸਕਦਾ ਸੀ। ਉਹੋ ਜਿਹੇ ਕਾਰਨਾਮਿਆਂ ਦੇ ਨਾਲ ਉਹ ਜਿਹਨੂੰ ਵੀ ਜੀਅ ਕਰਦਾ ਸੀ ਉਹ ਅੰਦਰ ਸਿੱਟ ਦਿੰਦੇ ਸੀ। ਇਹ ਜਿਹੜਾ ਆਪਾਂ ਇਹ ਕਹਿੰਦੇ ਹਾਂ ਵੀ ਉਹ ਸੇਮ ਡੇ ਨੂੰ ਇਹ ਜਿਹੜਾ ਕੁਝ ਹੋਇਆ ਇਹ ਨਹੀਂ ਸੀ, ਇਹ ਮਾਰਚ ਤੋਂ ਲੈ ਕੇ ਲਗਾਤਾਰ ਉਹ ਘਟਨਾਵਾਂ ਚੱਲਦੀਆਂ ਆਈਆਂ। ਜਾ ਕੇ ਫੇਰ ਆ ਹਫ਼ਤਾ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਉਹਨਾਂ ਨੇ ਬਾਈ ਬੰਦੇ ਮਾਰਤੇ। ਉਹ ਬੰਦਿਆਂ ਨੂੰ ਮਾਰਨ ਵੇਲੇ ਜਦੋਂ ਉਹਨਾਂ ਦਾ ਸੰਸਕਾਰ ਕੀਤਾ ਗਿਆ, ਉਹ ਇੱਕ ਮੁਹੰਮਦ ਦੀਨ ਮਸੀਤ ਸੀਗੀ, ਉਹਦੇ ਵਿੱਚ ਉਹਨਾਂ ਦਾ ਸਾਰਿਆਂ ਦਾ ਇਕੱਠਿਆਂ ਦਾ ਕੀਤਾ ਗਿਆ। ਚਾਹੇ ਉਹ ਸਿੱਖ ਸੀ ਤਾਂ ਉਹਨਾਂ ਦਾ ਸਿੱਖ ਰਸਮਾਂ ਨਾਲ, ਜੇ ਹਿੰਦੂ ਸੀ ਤਾਂ ਹਿੰਦੂ ਰਸਮਾਂ ਦੇ ਨਾਲ, ਜਿਹੜੇ ਮੁਸਲਮ ਸੀ ਤਾਂ ਉਹਨਾਂ ਦਾ ਮੁਸਲਮ ਤਰੀਕੇ ਨਾਲ ਇਹ ਸਾਰਾ ਕੁਝ ਕੀਤਾ ਗਿਆ। ਜਦੋਂ ਇਸ ਕਿਸਮ ਦੀਆਂ ਸਾਰੀਆਂ ਘਟਨਾਵਾਂ ਚੱਲ ਰਹੀਆਂ ਸੀ ਤਾਂ ਸਰਕਾਰ ਨੂੰ ਹੋਰ ਵੀ ਜ਼ਿਆਦਾ ਲੱਗਿਆ ਵੀ ਇਹ ਲੋਕ ਇਕੱਠੇ ਹੋ ਰਹੇ, ਕਿਉਂਕਿ ਉਹਨਾਂ ਦੀ ਨੀਤੀ ਸੀ ਜਿਹੜੀ ਪਾੜੋ ਤੇ ਰਾਜ ਕਰੋ, ਉਹ ਫੇਲ ਹੁੰਦੀ ਦਿਸ ਰਹੀ ਸੀ। ਅਸਲ ਵਿੱਚ ਜੇ ਆਪਾਂ ਇਹ ਕਹੀਏ ਵੀ ਜੇ ਭਾਰਤ ਨੂੰ ਆਜ਼ਾਦੀ ਆਈ, ਉਹ ਸਿਰਫ ਇਹ ਕਿਉਂਕਿ ਉਦੋਂ ਪਹਿਲਾਂ ਜੇ ਗਦਰੀ ਬਾਬੇ ਇੱਥੋਂ ਗਏ, ਉਹਨਾਂ ਨੂੰ ਉਹਨਾਂ ਨੇ ਤਬਾਹ ਕਰਤਾ। ਉਹ ਤੋਂ ਬਾਅਦ ਕੁਛ ਨਹੀਂ, ਉੱਥੇ ਕੋਈ ਗਦਰੀ ਬਾਬਿਆਂ ਦੀ ਕੋਈ ਉਹਨਾਂ ਦੀ ਕੋਈ ਪਹੁੰਚ ਨਹੀਂ ਸੀ, ਕਿਉਂਕਿ ਇਕੱਲੇ ਇਕੱਲਿਆਂ ਨੂੰ ਕਾਮਾਗਾਟਾ ਮਾਰੂ ਗਿਆ ਜਹਾਜ਼, ਉਹਨਾਂ ਨੂੰ ਵੀ ਰਸਤੇ 'ਚ ਰੋਕ ਦਿੱਤਾ। ਸਾਰਾ ਕੁਛ ਉਹਨਾਂ ਨੂੰ ਲੱਗਦਾ ਸੀ ਇਹ ਖਤਮ ਹੋ ਗਈ ਹੈ ਗੱਲ, ਪਰ ਇਹ Jallianwala Bagh ਸੀ ਜਿੱਥੇ ਇਹ ਦੁਬਾਰਾ ਪਨਪ ਰਹੀ ਸੀ ਸਾਰੀ ਗੱਲ। ਉਸ ਉਹ ਸਿਚੁਏਸ਼ਨ ਖੜੀ ਹੋ ਰਹੀ ਸੀ ਜਿਹਦੇ ਵਿੱਚ ਸਤਪਾਲ ਤੇ ਡਾਕਟਰ ਕਿਚਲੂ ਹੋਣੀ, ਕਿਉਂਕਿ ਉਹਨਾਂ ਨੇ ਉਹਨਾਂ ਨੂੰ ਵੀ ਬੰਦ ਕਰ ਦਿੱਤਾ ਸੀ ਵੀ ਉਹ ਬੁਲਾਰੇ ਨਹੀਂ ਹੋ ਸਕਦੇ, ਪਰ ਉਹਨਾਂ ਤੋਂ ਬਿਨਾਂ ਵੀ ਬੇਸ਼ੱਕ ਉਹਨਾਂ ਨੂੰ ਰੋਕਤਾ, ਉਹ ਨਾ ਬੋਲੇ, ਪਰ ਉਹ ਤੋਂ ਬਾਅਦ ਆਮ ਲੋਕ ਸੀ ਜਿਹੜੇ ਉਸ ਗੱਲ ਤੇ ਖੜੇ ਸੀ, ਕਿਉਂਕਿ ਲੋਕਾਂ ਨੂੰ ਪਤਾ ਸੀ ਵੀ ਜਿਹੜੇ ਜਿਹੜੇ ਆਮ ਮਜ਼ਦੂਰ ਸੀਗੇ, ਮਜ਼ਦੂਰਾਂ ਤੇ ਉਹਨਾਂ ਤੇ ਜਿਹੜੇ ਟੈਕਸ ਲਾਏ ਜਾਂਦੇ ਸੀ, ਉਹਨਾਂ ਦੀ ਕੋਈ ਅਪੀਲ ਨਹੀਂ ਸੀ, ਕੋਈ ਕੁਛ ਨਹੀਂ ਸੀ ਉਹ ਕਰ ਸਕਦੇ। ਜਦੋਂ ਇੱਦਾਂ ਦੀਆਂ ਘਟਨਾਵਾਂ ਜਦੋਂ ਹੋਣ ਲੱਗੀਆਂ ਤਾਂ ਇਹ ਉਹਨਾਂ ਨੇ ਆਪਣਾ ਕਤਲੇਆਮ ਕਹਿ ਸਕਦੇ ਹਾਂ ਉਹਨੂੰ, ਐਡਾ ਵੱਡਾ ਕਤਲੇਆਮ ਕੀਤਾ, ਆਮ ਲੋਕਾਂ ਤੇ ਕੀਤਾ, ਜਿਹੜੇ ਛੋਟੇ ਛੋਟੇ ਬੱਚੇ ਵੀ ਸੀ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਬਜ਼ੁਰਗ ਵੀ ਸੀ ਸਾਰੇ। ਉਹਨਾਂ ਦਾ ਅਸੀਂ ਜੇ ਅੱਜ ਉਹਨਾਂ ਦੀ ਯਾਦ ਦੇ ਵਿੱਚ ਅੱਜ ਖੜੇ ਹਾਂ, ਨਹੀਂ ਤਾਂ ਚਲੋ ਉਹਨਾਂ ਗੱਲਾਂ ਨੂੰ ਭੁੱਲ ਭੁਲਾ ਜਾਣਾ ਕੋਈ ਨੋਰਮਲ ਗੱਲਾਂ ਹੁੰਦੀਆਂ ਨੇ, ਪਰ ਅਸੀਂ ਜੇ ਉਹਨਾਂ ਨੂੰ ਯਾਦ ਕਰਦੇ ਹਾਂ ਤਾਂ ਅਸੀਂ ਇਹ ਦੇਖਦੇ ਹਾਂ ਸਾਡੇ ਅੱਜ ਦੇ ਦੁਨੀਆ ਭਰ ਦੇ ਵਿੱਚ ਇਹ ਸਾਰਾ ਕੁਝ ਦੁਬਾਰਾ ਫੇਰ ਵਾਪਰ ਰਿਹਾ। ਹਿੰਦੁਸਤਾਨ ਦੇ ਵਿੱਚ ਹੀ ਅੱਜ ਅਸੀਂ ਜੇ ਦੇਖਦੇ ਹਾਂ ਤਾਂ ਉਹੀ ਕਾਨੂੰਨ ਚਲੇ ਆ ਰਹੇ ਨੇ, ਉਸੇ ਕਿਸਮ ਦਾ ਜਿਹੜਾ ਉਹਨਾਂ ਤੇ ਪ੍ਰੈਸ਼ਰ ਆ, ਆਮ ਲੋਕ ਆ ਜਿਹੜੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਗੀ, ਉੱਥੇ ਕੀ ਉਹਨਾਂ ਦੇ ਨਾਲ ਕੀ ਹੋ ਰਿਹਾ ਇਹਦੇ ਵਿੱਚੋਂ ਅਸੀਂ ਭੁੱਲੇ ਹੋਏ ਨਹੀਂ। ਹਰ ਰੋਜ਼ ਦੀਆਂ ਖਬਰਾਂ ਦੇਖ ਰਹੇ ਹਾਂ, ਕਿਸੇ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਬੁੱਧੀਜੀਵੀ ਲੋਕ ਨੇ ਜਿਹੜੇ ਜਿਨ੍ਹਾਂ ਨੇ ਇਸ ਸਮਾਜ ਦੇ ਵਿੱਚ ਕੋਈ ਬਦਲਾਅ ਲਿਆਉਣਾ ਹੁੰਦਾ, ਉਹਨਾਂ ਲੋਕਾਂ ਨੂੰ ਜਦੋਂ ਜੇਲ੍ਹਾਂ ਵਿੱਚ ਸੁੱਟਿਆ ਜਾਂਦਾ ਤਾਂ ਉੱਥੋਂ ਸਾਨੂੰ ਸਾਬਤ ਹੁੰਦਾ ਵੀ ਚਾਹੇ ਸੌ ਸਾਲ ਤੋਂ ਵੀ ਉੱਪਰ ਹੋ ਗਈ ਆ ਗੱਲ, ਚਾਹੇ ਡੇਢ ਸੌ ਸਾਲ ਵੀ ਹੋ ਜਾਵੇ, ਪਰ ਜਿਹੜੇ ਹਾਕਮ ਨੇ ਅਜੇ ਤੱਕ ਵੀ ਲੋਕਾਂ ਨੂੰ ਉੱਦਾਂ ਹੀ ਦਬਾ ਰਹੇ ਨੇ। ਅਜੇ ਵੀ ਜੇ ਆਪਾਂ ਥੋੜ੍ਹੇ ਲੋਕ ਖੜ੍ਹੇ ਹਾਂ ਤਾਂ ਅਸੀਂ ਇਹ ਸੋਚਦੇ ਹਾਂ ਵੀ ਸਾਨੂੰ ਜਾਗਣ ਦੀ ਲੋੜ ਆ। ਇਹ ਲੋਕ ਸੀ ਉਦੋਂ ਜਾਗੇ ਹੋਏ ਲੋਕ ਸੀ ਜਿਨ੍ਹਾਂ ਨੂੰ ਕੁਰਬਾਨੀਆਂ ਦੇਣੀਆਂ ਪਈਆਂ, ਤੇ ਅੱਜ ਵੀ ਮੇਰਾ ਖਿਆਲ ਆ ਵੀ ਬਹੁਤ ਸਾਰੇ ਲੋਕਾਂ ਨੂੰ ਬੇਸ਼ੱਕ ਕੁਰਬਾਨੀਆਂ ਵੀ ਦੇਣੀਆਂ ਪੈਣ, ਪਰ ਤਾਂ ਵੀ ਜਿੰਨਾ ਚਿਰ ਸਮਾਜ ਦੇ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ ਓਨਾ ਚਿਰ ਕੁਛ ਨਾ ਕੁਛ ਕਰਨਾ ਜ਼ਰੂਰ ਪੈਂਦਾ। ਸੋ ਮੈਂ ਤਾਂ ਅੱਜ ਇਹੀ ਗੱਲ ਕਰਦੀ ਹਾਂ ਵੀ ਜੇ ਅਸੀਂ ਅੱਜ ਯਾਦ ਵੀ ਕਰ ਰਹੇ ਹਾਂ ਤਾਂ ਅਸੀਂ ਆਪਣਾ ਇਹ ਮਕਸਦ ਲੈ ਕੇ ਚੱਲੀਏ ਵੀ ਕੁਛ ਨਾ ਕੁਛ ਜਿੰਨ ਜਿੱਥੋਂ ਤੱਕ ਸਾਡੀ ਪਹੁੰਚ ਆ, ਸਾਨੂੰ ਇਹ ਗੱਲਾਂ ਨੂੰ ਦੁਹਰਾਉਂਦੇ ਰਹਿਣਾ ਚਾਹੀਦਾ, ਕਿਉਂਕਿ ਜਿੰਨਾ ਚਿਰ ਅਸੀਂ ਉਹ ਗੱਲਾਂ ਨੂੰ ਦੁਹਰਾਉਂਦੇ ਨਹੀਂ ਤਾਂ ਅਸੀਂ ਉਹ ਭੁੱਲ ਭੁਲਾ ਜਾਂਦੇ ਹਾਂ, ਕਿਉਂਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਅਸੀਂ ਉਹਨਾਂ ਨੂੰ ਦੱਸਣਾ ਸਿਰਫ ਇਹਨਾਂ ਗੱਲਾਂ ਕਰਕੇ ਹੀ ਆ, ਕਿਉਂਕਿ ਨਹੀਂ ਅਸੀਂ ਇਹੋ ਜਿਹੇ ਮਾਪੇ ਨਹੀਂ ਹੈਗੇ ਜਿਹੜੇ ਅਸੀਂ ਕੁਰਬਾਨੀਆਂ ਕਰੇ ਕਰ ਕਰ ਰਹੇ ਆ। ਨਹੀਂ ਆ, ਇਹ ਉਹ ਲੋਕ ਸੀ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ। ਸਾਨੂੰ ਜੇ ਦੇਸ਼ ਅਸੀਂ ਅੱਜ ਲੋਕ ਉੱਥੇ ਸਾਹ ਲੈਂਦੇ ਸੀ ਤਾਂ ਇਸ ਕਰਕੇ ਲੈਂਦੇ ਸੀ। ਅਸੀਂ ਇਹਨਾਂ ਕੰਟਰੀਆਂ ਦੇ ਵਿੱਚ ਵੀ ਦੇਖਦੇ ਹਾਂ, ਉਸ ਬਰਤਾਨੀਆ ਸਰਕਾਰ ਨੇ ਹਰ ਥਾਂ ਤੇ ਕਿੰਨਾ ਜ਼ੁਲਮ ਢਾਇਆ, ਪਰ ਹੁਣ ਇੱਕ ਬਰਤਾਨੀਆ ਸਰਕਾਰ ਨਹੀਂ ਹੈਗੀ। ਜਦ ਸਾਰੇ ਲੋਕਾਂ ਨੂੰ ਇਹ ਦਿਸਦਾ ਸੀ ਸਾਡੇ ਸਾਹਮਣੇ ਸਾਡਾ ਦੁਸ਼ਮਣ ਕੌਣ ਆ, ਪਰ ਅੱਜ ਜਿਹੜਾ ਬਹੁਤ ਹੀ ਨੀਝ ਲਾ ਕੇ ਦੇਖਣ ਦੀ ਲੋੜ ਆ ਵੀ ਅੱਜ ਦਾ ਦੁਸ਼ਮਣ ਆ ਜਿਹੜਾ ਸਾਡੇ ਚੋਂ ਪਤਾ ਨਹੀਂ ਕੌਣ ਕਿੱਥੇ ਬੈਠਾ। ਸੋ ਇਸ ਕਰਕੇ ਬਹੁਤ ਅਵੇਅਰ ਹੋਣ ਦੀ ਲੋੜ ਹੈ ਤੇ ਸਾਨੂੰ ਸਾਡੇ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਣ ਦੀ ਲੋੜ ਹੈ। ਤੇ ਮੈਂ ਵੀਰ ਜੀ ਕਮਲਜੀਤ ਉਹਨਾਂ ਦਾ Mehak Punjab Di ਵੱਲੋਂ ਤੇ Radical desi ਵੱਲੋਂ ਗੁਰਪ੍ਰੀਤ ਵੀਰ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਅਸੀਂ ਹਰ ਸਾਲ ਇੱਥੇ ਇਕੱਠੇ ਹੋ ਕੇ ਇਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਤੇ ਨਤਮਸਤਕ ਹੁੰਦੇ ਹਾਂ, ਤਾਂ ਕਿ ਸਾਡੇ ਜਿਹੜੇ ਆ ਛੋਟੇ ਛੋਟੇ ਬੱਚੇ ਨੇ, ਸਾਡੀ ਜਿਹੜੀ ਆਉਣ ਵਾਲੀਆਂ ਜਨਰੇਸ਼ਨਾਂ ਨੇ, ਉਹਨਾਂ ਨੂੰ ਇਸ ਕਤਲੇਆਮ ਬਾਰੇ, ਸਾਡੇ ਸ਼ਹੀਦਾਂ ਬਾਰੇ, ਉਹਨਾਂ ਦੀਆਂ ਕੁਰਬਾਨੀਆਂ ਬਾਰੇ ਪਤਾ ਲੱਗ ਸਕੇ। Thank you.
ਸੋ ਹੁਣ ਮੈਂ ਬੇਨਤੀ ਕਰੂੰਗਾ ਜਿੰਦਰ ਮੋਹਨ ਸਿੰਘ ਔਜਲਾ ਸਾਹਿਬ ਨੂੰ ਕਿ ਆ ਕੇ ਦੋ ਸ਼ਬਦ ਕਹਿਣ। ਉਹਨਾਂ ਦੇ ਨਾਨਾ ਜੀ ਦੇਵਾ ਸਿੰਘ ਚੀਮਾ Jallianwala Bagh ਦੇ ਖੂਨੀ ਸਾਕੇ ਦੇ ਗਵਾਹ ਸੀ, ਉਹਨਾਂ ਨੂੰ ਗੋਲੀ ਵੱਜੀ ਸੀ, ਉਹਨਾਂ ਨੇ ਆਪਣੀ ਕਿਤਾਬ ਵੀ ਲਿਖੀ ਹੈ। ਉਹ ਆ ਕੇ ਦੋ ਸ਼ਬਦ ਸਾਂਝੇ ਕਰਨ। ਉਸ ਤੋਂ ਪਿੱਛੋਂ ਸ਼ਹਿਜ਼ਾਦ ਨਜ਼ੀਰ ਖਾਨ ਤਿਆਰ ਰਹਿਣ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਗੁਰਪ੍ਰੀਤ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ ਕਿ ਅੱਜ ਮੈਂ ਰੇਡੀਓ ਤੇ ਸੁਣ ਕੇ ਇਸ ਪ੍ਰੋਗਰਾਮ ਬਾਰੇ ਮੈਨੂੰ ਪਤਾ ਲੱਗਿਆ ਤੇ ਕਮਲਜੀਤ ਜੀ ਨੂੰ ਮੈਂ ਅੱਜ ਸੁਬਾਹ ਵਿਸਾਖੀ ਦੇ ਪ੍ਰੋਗਰਾਮ ਤੇ ਮਿਲਿਆ ਤੇ ਉਹਨਾਂ ਨੇ ਅੱਜ ਸ਼ਾਮ ਦੇ ਪ੍ਰੋਗਰਾਮ ਬਾਰੇ ਮੈਨੂੰ ਦੱਸਿਆ। ਤੇ ਮੇਰੇ ਜਿਹੜੇ ਨਾਨਾ ਜੀ ਸੀਗੇ, ਉਹ ਉਸ ਟਾਈਮ ਖਾਲਸਾ ਕਾਲਜ ਅੰਮ੍ਰਿਤਸਰ ਪੜ੍ਹਦੇ ਸੀ ਤੇ ਪ੍ਰਿੰਸੀਪਲ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਅੱਜ ਜਲ੍ਹਿਆਂਵਾਲੇ ਬਾਗ 'ਚ ਨਾ ਜਾਇਓ ਤੇ ਉੱਥੇ ਅੱਜ ਗੜਬੜ ਹੋਊਗੀ। ਪਰ ਉਹ ਜਿਵੇਂ ਸਟੂਡੈਂਟ ਹੁੰਦੇ ਆ ਵੀ ਅੱਜ ਜਾ ਕੇ ਦੇਖਦੇ ਆ ਉੱਥੇ ਕੀ ਹੋਊਗਾ, ਤਾਂ ਉੱਥੇ ਉਹਨਾਂ ਦੇ ਨਾਲ ਉਹਨਾਂ ਦਾ ਸਾਥੀ ਹਜੂਰਾ ਸਿੰਘ ਸਾਹਨੇਵਾਲ ਤੋਂ ਸੀ, ਉਹ ਦੋਨੇ ਜਾਣੇ ਉੱਥੇ ਜਲ੍ਹਿਆਂਵਾਲੇ ਬਾਗ 'ਚ ਗਏ। ਤਾਂ ਜਦੋਂ ਫਾਇਰਿੰਗ ਸ਼ੁਰੂ ਹੋ ਗਈ, ਜਦੋਂ ਕੰਧ ਤੋਂ ਟੱਪੇ, ਇਹਨਾਂ ਦੇ ਸੱਜੇ ਮੋਢੇ ਦੇ 'ਚ ਗੋਲੀ ਲੱਗੀ ਤੇ ਜਿਹੜਾ ਹਜੂਰਾ ਸਿੰਘ ਸੀ ਉਹਦੇ ਖੱਬੇ 'ਚ ਲੱਗੀ। ਹਜੂਰਾ ਸਿੰਘ ਦੀ ਉੱਥੇ ਹੀ ਡੈਥ ਹੋ ਗਈ। ਇਹਨਾਂ ਦੀ ਇੱਕ ਲੱਤ ਖੂਹ 'ਚ ਚਲੀ ਗਈ ਸੀ। ਉਸ ਤੋਂ ਬਾਅਦ ਇਹਨਾਂ ਨੇ ਸਾਰੀ ਉਹਦੇ ਬਾਰੇ ਕਿੱਦਾਂ ਡਾਇਰ ਨੇ ਗੋਲੀਆਂ ਚਲਾਈਆਂ, ਕਿੱਦਾਂ ਉਹ ਜਿਹੜੀ ਇੱਕ ਰਸਤਾ ਸੀ ਪੈਦਲ ਤੁਰ ਕੇ, ਸਾਨੂੰ ਕਹਿੰਦੇ ਸੀ ਰੇਂਗ ਕੇ ਨਿੰਗ ਕੇ ਜਾਣਾ, ਤੇ ਉੱਥੋਂ ਰੇਂਗ ਕੇ ਨਿੰਗ ਕੇ ਗਏ ਵੀ ਉੱਥੋਂ ਤੁਰ ਕੇ ਬੰਦਾ ਨਹੀਂ ਜਾ ਸਕਦਾ। ਸਾਰੀ ਉਹਨਾਂ ਨੇ ਉਹ ਕਿਤਾਬ ਜਲ੍ਹਿਆਂਵਾਲੇ ਬਾਗ ਦਾ ਖੂਨੀ ਸਾਕਾ ਸਾਰਾ ਕੁਝ ਲਿਖਿਆ।
ਤੇ ਜਿਹੜੇ ਮੇਰੇ ਦਾਦਾ ਜੀ ਵੀ ਸੀਗੇ, ਉਹ ਵੀ ਫਰੀਡਮ ਫਾਈਟਰ ਸੀ। ਉਹਨਾਂ ਦਾ ਸ਼ੰਘਾਈ ਹੋਟਲ ਸੀ, ਉੱਥੇ ਸਾਰੇ ਗਦਰੀ ਬਾਬੇ ਠਹਿਰਦੇ ਸੀਗੇ। ਤੇ ਉਹਨਾਂ ਬਾਰੇ ਹੀ ਹੁਣ ਇੱਕ ਕਿਤਾਬ ਗੁਰਦੇਵ ਸਿੰਘ ਸਿੱਧੂ ਜੀ ਨੇ ਲਿਖੀ ਆ, ਅਣਗੌਲੇ ਗਦਰੀ ਬਾਬੇ। ਤੇ ਉਹਨਾਂ ਨੂੰ ਕੈਰੋਂ ਨੇ ਸਾਹਨੇਵਾਲ ਬੁਲਾ ਕੇ ਕਿਹਾ ਵੀ ਤੁਹਾਨੂੰ ਇੱਕ ਮੁਰੱਬਾ ਦੇਣਾ ਮੈਂ। ਉਹ ਕਹਿੰਦੇ ਵੀ ਮੈਨੂੰ ਮੁੱਲ ਖਰੀਦਣ ਲੱਗਿਆ, ਮੈਨੂੰ ਤੇਰੇ ਮੁਰੱਬੇ ਨਹੀਂ ਚਾਹੀਦੇ। ਤੇ ਹੁਣ ਅੱਜ ਦਾ ਜਿਹੜਾ ਮਾਹੌਲ ਆ, ਸੇਮ India ਦਾ ਉਹੀ ਮਾਹੌਲ ਆ, ਉਹੀ ਕੁਛ ਵਿਚਰ ਰਿਹਾ, ਉਹੀ ਕੁਛ ਹੋ ਰਿਹਾ, ਉਹੀ ਦਮਨ ਚੱਕਰ, ਉਹੀ ਕਾਲੇ ਕਾਨੂੰਨ, ਸਭ ਕੁਝ ਚੱਲ ਰਿਹਾ। ਕੋਈ ਪੁੱਛ ਨਹੀਂ, ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ। ਜਿਨ੍ਹਾਂ ਦੀਆਂ ਜੇਲ੍ਹਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਜੇਲ੍ਹਾਂ ਵਿੱਚ ਹਜੇ ਵੀ ਉਵੇਂ ਹੀ ਸਾੜਿਆ ਜਾ ਰਿਹਾ। ਤੋ ਜੋ ਇਹਨਾਂ ਨੇ ਪ੍ਰੋਗਰਾਮ ਸ਼ੁਰੂ ਕੀਤਾ, ਬਹੁਤ ਵਧੀਆ ਕੀਤਾ। ਅੱਜ ਆਪਾਂ ਦਸ ਆ, ਕੱਲ੍ਹ ਨੂੰ ਵੀਹ ਆ, ਕੱਲ੍ਹ ਨੂੰ ਸੌ ਆ, ਹਜ਼ਾਰ ਹੋਵਾਂਗੇ ਇਕੱਠੇ, ਤਾਂ ਆਪਾਂ ਰਲ ਮਿਲ ਕੇ ਇਸ ਪ੍ਰੋਗਰਾਮ ਤੇ ਚੱਲੀਏ। ਤੇ ਮੈਨੂੰ ਇੱਥੇ ਇਹਨਾਂ ਦਾ ਬੁਲਾਉਣ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਬਹੁਤ ਸ਼ੁਕਰੀਆ ਔਜਲਾ ਸਾਹਿਬ। ਹੁਣ ਮੈਂ ਬੇਨਤੀ ਕਰੂੰਗਾ ਸ਼ਹਿਜ਼ਾਦ ਨਜ਼ੀਰ ਖਾਨ ਨੂੰ, ਜਿਹੜੇ Committee of Progressive Pakistani Canadians ਨਾਲ ਜੁੜੇ ਹੋਏ ਨੇ ਔਰ ਹਮੇਸ਼ਾ ਉਹਨਾਂ ਨੇ ਵੀ ਜਲਿਆਂਵਾਲੇ ਬਾਗ ਦੇ ਦਰਦ ਨੂੰ ਮਹਿਸੂਸ ਕੀਤਾ। ਪਾਕਿਸਤਾਨੀ ਭਾਈਚਾਰੇ, ਕਿਉਂਕਿ ਵੰਡ ਤੋਂ ਪਹਿਲਾਂ ਸਾਰੇ ਇਕੱਠੇ ਸੀ, ਜਦੋਂ ਇਹ ਕਾਰਾ ਹੋਇਆ ਉਦੋਂ ਹਿੰਦੁਸਤਾਨ ਤੇ ਪਾਕਿਸਤਾਨ ਇਕੱਠੇ ਸੀ। ਸੋ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ, ਜਲਿਆਂਵਾਲੇ ਬਾਗ ਦੀ ਧਰਤੀ ਤੇ ਹਿੰਦੂਆਂ, ਮੁਸਲਮਾਨਾਂ, ਸਿੱਖਾਂ ਦਾ ਸਾਂਝਾ ਖੂਨ ਡੁੱਲਿਆ ਸੀ। ਸੋ ਪਾਕਿਸਤਾਨ ਵਾਲੇ ਪਾਸੇ ਵੀ ਉਸ ਦਾ ਅਸਰ ਕਬੂਲਿਆ ਗਿਆ। ਸ਼ਹਿਜ਼ਾਦ ਨਜ਼ੀਰ ਖਾਨ ਤੋਂ ਅਸੀਂ ਸੁਣਾਂਗੇ ਕਿ ਉਸ ਤੋਂ ਬਾਅਦ ਪਾਕਿਸਤਾਨ 'ਚ ਕੀ ਹੋਇਆ, ਅੱਜ ਕਿਵੇਂ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਪਾਕਿਸਤਾਨ ਦੇ ਵਿੱਚ ਖਾਸ ਤੌਰ ਤੇ। ਸ਼ਹਿਜ਼ਾਦ ਨਜ਼ੀਰ ਖਾਨ।
ਬਹੁਤ ਸ਼ੁਕਰੀਆ ਗੁਰਪ੍ਰੀਤ ਔਰ ਕਮਲਜੀਤ ਭਾਜੀ। ਇਹ ਇਤਨੇ ਅਰਸੇ ਇਹ ਉਪਰਾਲੇ ਕਰਦੇ, ਜਿਸ ਤਰ੍ਹਾਂ ਮੇਰੇ ਖਿਆਲ ਵਿੱਚ ਸਾਹਿਬ ਸਾਹਿਬ ਥਿੰਦ ਉਹਨਾਂ ਨੇ ਗੱਲ ਕੀਤੀ ਸੀ, ਸਾਡੀ ਐਕਟੀਵਿਟੀਜ਼ ਇੱਦਾਂ ਦੀਆਂ ਹੀ ਰਹਿ ਗਈਆਂ ਨੇ। ਜਨਤਾ ਜਿਹੜੀ ਹੈ ਨਾ, ਸਾਡਾ ਐਕਟਿਵਿਜ਼ਮ ਇਸੇ ਤਰ੍ਹਾਂ ਹੀ ਚੱਲ ਰਿਹਾ ਹੁੰਦਾ ਹੈ ਕਿ ਲੋਕ ਇੱਕ ਡਿਫਰੈਂਟ ਸਟੇਟ ਆਫ ਮਾਈਂਡ ਦੇ ਵਿੱਚ ਨੇ। Jallianwala Bagh ਦਾ ਜਿਹੜਾ ਕਾਂਡ ਸੀ, ਮੇਰੇ ਖਿਆਲ ਵਿੱਚ ਉਹ ਬਹੁਤ ਹੀ ਦੁਖਦਾਇਕ ਸੀ ਔਰ ਜਿਸ ਤਰ੍ਹਾਂ ਗੁਰਪ੍ਰੀਤ ਨੇ ਦੱਸਿਆ ਕਿ ਉੱਥੇ ਸਿੱਖਾਂ ਦਾ ਖੂਨ ਨਹੀਂ ਡੁੱਲਿਆ, ਹਿੰਦੂਆਂ ਦਾ ਡੁੱਲਿਆ, ਮੁਸਲਮਾਨਾਂ ਦਾ ਡੁੱਲਿਆ ਔਰ ਸਭ ਤੋਂ ਵੱਧ ਕੇ ਇਨਸਾਨਾਂ ਦਾ ਡੁੱਲਿਆ। ਅਸੀਂ ਸਾਰੇ ਇਨਸਾਨ ਪਹਿਲੇ ਆ, ਸਾਡੀਆਂ ਡਿਵੀਜ਼ਨਸ ਬਾਅਦ ਦੇ ਵਿੱਚ ਨੇ। ਇਨਸਾਨਾਂ ਦਾ ਉੱਥੇ ਖੂਨ ਡੁੱਲਿਆ ਔਰ ਸੈਂਕੜਿਆਂ ਦੀ ਤਾਦਾਦ ਵਿੱਚ ਡੁੱਲਿਆ ਕਿ ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀ ਕਿ ਉਹਨਾਂ ਨੂੰ ਕਿਉਂ ਮਾਰਿਆ ਜਾ ਰਿਹਾ ਹੈ। ਲੋਕ ਆਪਣੀ ਜਾਨ ਬਚਾਉਣ ਵਾਸਤੇ ਨੱਠ ਰਹੇ ਸਨ, ਉਹਨਾਂ ਨੂੰ ਪਤਾ ਨਹੀਂ ਸੀ ਕਿ ਕਿਹੜੇ ਰਸਤੇ ਚੋਂ ਨਿਕਲੀਏ। ਖੂਹਾਂ ਦੇ ਵਿੱਚ ਡੈਥ ਹੋ ਗਈ, ਨਿਕਲਦਿਆਂ ਡੈਥ ਹੋ ਗਈ, ਭਗਦੜ ਦੇ ਵਿੱਚ ਡੈਥ ਹੋ ਗਈ, ਥੱਲੇ ਆ ਕੇ ਕੁਝ ਲੋਕ ਮਰੇ, ਉਹਨਾਂ ਦੀ ਡੈਥ ਹੋ ਗਈ। ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਕੀ ਜੁਰਮ ਕੀ ਹੈ। ਜੁਰਮ ਇਹੀ ਸੀ ਕਿ ਉਹ ਇਕੱਠੇ ਹੋ ਕੇ ਗੱਲ ਕਰ ਰਹੇ ਸੀ, ਇੱਕ ਜਿਹਨੂੰ ਪੀਸਫੁਲ ਪ੍ਰੋਟੈਸਟ ਕਹਿੰਦੇ ਆ, ਉਹਦੇ ਵਾਸਤੇ ਇਕੱਠੇ ਹੋਏ ਸੀ। ਔਰ thank you Gurpreet ਹੋਣਾ ਦਾ, thank you Kamaljit ਪਾਜੀ ਹੋਣਾ ਦਾ। ਔਰ ਮੈਂ ਇੱਥੇ ਰਿਪਰੈਜ਼ੈਂਟ ਕਰ ਰਿਹਾ ਪਾਕਿਸਤਾਨੀਆਂ ਨੂੰ, ਰਿਪਰੈਜ਼ੈਂਟ ਕਰ ਰਿਹਾ ਮੁਸਲਿਮਸ ਨੂੰ ਔਰ ਮੇਰੀ ਇੱਕ ਹਾਜ਼ਰੀ ਕਬੂਲ ਕੀਤੀ ਜਾਵੇ, ਮੈਂ ਇਹਦੇ ਵਾਸਤੇ ਹਾਜ਼ਰ ਹੋਇਆ ਵਾਂ। ਲੇਕਿਨ ਇੱਕ ਗੱਲ ਮੈਂ ਕਰਨਾ ਚਾਹੁੰਦਾ ਵਾਂ, ਪਟੀਸ਼ਨ ਵਾਲੀ ਗੱਲ।
ਬਹੁਤ ਅਰਸੇ ਦੀ ਇਹ ਇਹ ਉਪਰਾਲਾ ਕਰ ਰਹੇ ਨੇ। ਸਾਹਿਬ ਪਾਜੀ ਨੇ ਬਹੁਤ ਬੜੇ ਬੜੇ ਕੰਮ ਕੀਤੇ ਨੇ। ਮੇਰੀ ਇੱਕ ਬੇਨਤੀ ਹੋਏਗੀ ਕਿ ਅਸੀਂ ਅੱਜ ਦੇ ਇਸ ਪ੍ਰੋਗਰਾਮ ਦੇ ਅਨੁਸਾਰ ਅਸੀਂ ਸਿਟੀ ਆਫ ਸਰੀ ਨੂੰ ਅਪੀਲ ਕਰੀਏ ਕਿ ਇਸ ਜਗ੍ਹਾ ਦੇ ਉੱਤੇ ਜਿੱਥੇ ਅਸੀਂ ਇਤਨੇ ਸਾਲਾਂ ਦੇ ਇਕੱਠੇ ਹੋ ਰਹੇ ਹਾਂ, ਈਵਨ ਇੱਕ ਛੋਟੀ ਜਿਹੀ ਯਾਦਗਾਰ ਇੱਥੇ Jallianwala Bagh ਦੀ, ਇੱਕ ਛੋਟਾ ਜਿਹਾ ਕੋਈ ਮੋਨੂਮੈਂਟ ਇਸ ਜਗ੍ਹਾ ਦੇ ਉੱਤੇ ਅਗਰ ਲਾਇਆ ਜਾਵੇ ਤਾਂ ਮੇਰੇ ਖਿਆਲ ਵਿੱਚ ਉਸ ਬਾਰੇ ਦੇ ਵਿੱਚ ਅੱਜ ਦੇ ਇਸ ਪ੍ਰੋਗਰਾਮ ਦੇ ਥਰੂ ਅਸੀਂ ਕੋਈ ਪਟੀਸ਼ਨ ਸਟਾਰਟ ਕਰ ਸਕਦੇ ਹਾਂ ਔਰ ਸਾਡੀ Committee of Progressive Pakistani Canadians ਇਹਦੇ ਵਿੱਚ ਨਾਲ ਹੋਏਗੀ। ਅਗਰ ਇਹ ਉਪਰਾਲਾ ਸਟਾਰਟ ਕੀਤਾ ਜਾਂਦਾ ਸਿਗਨੇਚਰ ਦਾ, ਕਮ ਸੇ ਕਮ ਅਸੀਂ ਆਪਣੇ ਸਿਟੀ ਨੂੰ ਰਿਕੁਐਸਟ ਕਰ ਸਕਦੇ ਹਾਂ ਕਿ ਇਸ ਜਗ੍ਹਾ ਦੇ ਉੱਤੇ ਇੱਕ Jallianwala Bagh ਦੀ ਮੋਨੂਮੈਂਟ ਜਿਹੜੀ ਹੈ ਉਹ ਉਹ ਸਟਾਰਟ ਕੀਤੀ ਜਾਵੇ। ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਹੁਣ ਮੈਂ ਬੇਨਤੀ ਕਰੂੰਗਾ ਕੇਸਰ ਸਿੰਘ ਬਾਗੀ ਜੀ ਨੂੰ, ਜਿਹੜੇ ਸਾਡੇ ਬਜ਼ੁਰਗ ਸਿੱਖ ਐਕਟਿਵਿਸਟ ਨੇ, ਆਉਣ ਦੋ ਸ਼ਬਦ ਕਹਿਣ। ਉਸ ਤੋਂ ਪਿੱਛੋਂ ਪਰਮਜੀਤ ਅਰੋੜਾ ਜੀ ਪੰਜਾਬ ਤੋਂ ਆਏ, ਅੰਮ੍ਰਿਤਸਰ ਦੀ ਧਰਤੀ ਤੋਂ, ਅਸੀਂ ਉਹਨਾਂ ਦੇ ਵਿਚਾਰ ਸੁਣਾਂਗੇ। ਪਹਿਲਾਂ ਕੇਸਰ ਸਿੰਘ ਬਾਗੀ ਜੀ।
ਪਿਆਰੇ ਸਾਥੀਓ, ਤੁਸੀਂ ਇੱਥੇ ਸਾਰੇ ਇਕੱਠੇ ਹੋਏ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ। ਮੈਂ ਇਹਨਾਂ ਸ਼ਹੀਦਾਂ ਨੂੰ ਸਲਾਮ ਕਰਦਾ ਜਿਨ੍ਹਾਂ ਨੇ ਆਪਣੇ ਪ੍ਰਾਨਾਂ ਦੀ ਆਹੂਤੀ ਦਿੱਤੀ ਸਾਡੇ ਲਈ। ਪਰ ਅੱਜ ਅਸੀਂ ਕਿੱਥੇ ਖੜ੍ਹੇ ਹਾਂ, ਕਦੇ ਅਸੀਂ ਸੋਚਿਆ ਨਹੀਂ। ਸਾਡਾ ਮੁਲਕ ਪਹਿਲਾਂ ਇੱਕੋ ਹੀ ਇਕੱਠੇ ਤੇ ਹਿੰਦੂ, ਮੁਸਲਮਾਨ, ਈਸਾਈ, ਸਿੱਖ ਸਾਰੇ ਇੱਕੋ ਇੱਕੋ ਹੀ ਸਾਡਾ ਸਾਂਝਾ ਖੂਨ ਹੈ। ਅੱਜ ਸਾਡਾ ਮੁਲਕ ਕਿੱਧਰ ਨੂੰ ਜਾ ਰਿਹਾ? ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਮੈਨੂੰ ਜ਼ਿਆਦਾ ਡਿਟੇਲ ਜਾਣ ਦੀ ਜ਼ਰੂਰਤ ਨਹੀਂ। ਬੜੇ ਬੜੇ ਬੁੱਧੀਜੀਵੀ ਬਾਬਾ ਸਾਈਂ ਵਰਗਾ ਹੁਣ ਬਾਹਰ ਆਇਆ, ਸੱਤ ਬੰਦੇ ਅਜੇ ਬਹੁਤ ਪ੍ਰੋਫੈਸਰ, ਬਹੁਤ ਵਧੀਆ ਬੰਦੇ ਅਜੇ ਜੇਲ੍ਹਾਂ 'ਚ ਬੰਦ ਨੇ, ਸੱਤ ਸੱਤ ਸਾਲ ਹੋ ਗਏ। ਇੱਕ ਬੀਬੀ ਦੀ ਹੁਣ ਜ਼ਮਾਨਤ ਹੋਈ ਹੈ ਅਜੇ ਪਿਛਲੇ ਪਿੱਛੇ ਦੋ ਹਫ਼ਤਿਆਂ 'ਚ। ਇਸ ਕਰਕੇ ਮੀਸਾ ਲਾਇਆ ਹੋਇਆ, ਯੂ ਪੀ ਐਸ ਏ ਲਾਇਆ ਹੋਇਆ, ਕਾਲੇ ਕਾਨੂੰਨ ਅੰਗਰੇਜ਼ਾਂ ਵਾਲੇ ਸਾਰੇ ਲਾਗੂ ਨੇ, ਕੋਈ ਆਜ਼ਾਦੀ ਨਹੀਂ ਭਾਰਤ ਦੇ ਵਿੱਚ। ਆਜ਼ਾਦੀ ਕਾਹਦੀ ਹੈ? ਪੰਜ ਕਿਲੋ ਤੇ ਅੱਸੀ ਲੋਕਾਂ ਨੂੰ ਗੁਲਾਮ, ਅੱਸੀ ਲੱਖ ਕਰੋੜ ਲੋਕਾਂ ਨੂੰ ਗੁਲਾਮ ਬਣਾਇਆ ਜਾ ਰਿਹਾ। ਤੁਸੀਂ ਆਪ ਸਿਆਣੇ, ਨੌਕਰੀ ਕੋਈ ਨਹੀਂ, ਸਰਵਿਸ ਕੋਈ ਨਹੀਂ, ਪੰਜ ਕਿਲੋ ਅਨਾਜ ਪਿੱਛੇ ਲੋਕਾਂ ਨੂੰ ਖਰੀਦਿਆ ਜਾ ਰਿਹਾ ਹੈ। ਇਸ ਕਰਕੇ ਦੁਬਾਰਾ ਇਹਨਾਂ ਸ਼ਹੀਦਾਂ ਦੇ ਜੋ ਖੂਨ ਡੁੱਲਿਆ, ਭਾਰਤ ਦੁਬਾਰਾ ਕ੍ਰਾਂਤੀ ਆਊ, ਕ੍ਰਾਂਤੀ ਵੱਲ ਮੁਲਕ ਵੱਧ ਰਿਹਾ। ਅਸੀਂ ਜੇ ਨਹੀਂ ਵੀ ਹੋਵਾਂਗੇ, ਸਾਡੇ ਆਉਣ ਵਾਲੀਆਂ ਨਸਲਾਂ ਉਸ ਕ੍ਰਾਂਤੀ ਦੀ ਅਗਵਾਈ ਕਰਨਗੀਆਂ। ਮੈਂ ਇੰਨਾ ਕੁਝ ਕਹਿੰਦਾ ਹੋਇਆ ਮਾਫੀ ਮੰਗਦਾ, ਸ਼ਹੀਦਾਂ ਨੂੰ ਪ੍ਰਣਾਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਬੇਨਤੀ ਪਰਮਜੀਤ ਅਰੋੜਾ ਜੀ ਤੋਂ, ਅੰਮ੍ਰਿਤਸਰ ਦੇ ਵਸਨੀਕ ਨੇ, ਜਲਿਆਂਵਾਲੇ ਬਾਗ ਦੀ ਧਰਤੀ ਇਹਨਾਂ ਦੇ ਬਹੁਤ ਲਾਗੇ ਆ, ਇਹਨਾਂ ਤੋਂ ਕੋਈ ਵਿਚਾਰ ਸੁਣਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰੇ ਪਰਿਵਾਰ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਇਹ ਡਿਊ ਟੂ ਗੁਰਪ੍ਰੀਤ ਸਿੰਘ ਮੈਨੂੰ ਸਪੈਸ਼ਲੀ ਬੁਲਾਇਆ ਵਾ ਤੇ ਮੈਂ ਬਹੁਤ ਬਹੁਤ ਮਿਹਰਬਾਨੀ ਹੈ। ਮੈਂ ਇਸ ਮੌਕੇ 'ਤੇ ਸ਼ਹੀਦਾਂ ਨੂੰ ਪ੍ਰਣਾਮ।
ਉਹ ਅਖੀਰ 'ਚ ਕਮਲਜੀਤ ਭਾਈ ਨੂੰ ਬੇਨਤੀ ਕਿ ਆ ਕੇ ਦੋ ਸ਼ਬਦ ਕਹਿਣ ਔਰ ਅੱਜ ਦੇ ਪ੍ਰੋਗਰਾਮ ਸਮੇਟਣ। ਵੈਸੇ ਇਹਨਾਂ ਦਾ ਟੱਬਰ ਸਾਰਾ ਦਾ ਸਾਰਾ ਆਇਆ, ਇਹਨਾਂ ਦੇ ਮਾਤਾ ਜੀ ਵੀ ਆਏ ਆ, ਭਰਾ ਆਇਆ ਇਹਨਾਂ ਦਾ, ਇਹਨਾਂ ਦੇ ਬੱਚੇ ਹੋਰ ਸਾਰੇ ਪਹੁੰਚੇ ਨੇ, ਬਹੁਤ ਵਧਾਈ ਦਵਾਂ।
ਅੱਜ ਵਿਸਾਖੀ ਦਾ ਸ਼ੁਭ ਦਿਹਾੜਾ ਤੇ ਸਭ ਤੋਂ ਪਹਿਲਾਂ ਮੈਂ ਖਾਲਸਾ ਪੰਥ ਦੇ ਸਾਜਨਾ ਦਿਵਸ ਦੀ ਆਪ ਸਭ ਨੂੰ ਮੁਬਾਰਕਬਾਦ ਦਿੰਦਾ। ਜਿੱਥੇ ਅੱਜ ਖਾਲਸਾ ਪੰਥ ਦਾ ਸਾਜਨਾ ਦਿਵਸ ਆ, ਉੱਥੇ ਹੀ ਅੱਜ ਦੇ ਦਿਨ ਹੀ ਜਲ੍ਹਿਆਂਵਾਲੇ ਬਾਗ ਦਾ ਖੂਨੀ ਸਾਕਾ ਵਾਪਰਿਆ ਸੀ, ਜਿਸ ਵਿੱਚ ਸੈਂਕੜੇ ਹੀ ਬੇਗੁਨਾਹ ਲੋਕਾਂ ਨੂੰ ਸ਼ਹੀਦ ਕੀਤਾ ਗਿਆ, ਜਿਹੜੇ ਬਿਲਕੁਲ ਸ਼ਾਂਤਮਈ ਮੁਜ਼ਾਹਰਾ ਕਰ ਰਹੇ ਸਨ। ਮੈਂ ਉਹਨਾਂ ਸ਼ਹੀਦਾਂ ਨੂੰ, ਆਜ਼ਾਦੀ ਘੁਲਾਟੀਆਂ ਨੂੰ ਸ਼ਰਧਾਂਜਲੀ ਭੇਂਟ ਕਰਦਾ। ਇਸ ਖੂਨੀ ਕਾਂਡ ਲਈ ਬ੍ਰਿਟਿਸ਼ ਸਰਕਾਰ ਨੇ ਕਦੇ ਵੀ ਮੁਆਫੀ ਨਹੀਂ ਮੰਗੀ। ਜਿਸ ਜਨਰਲ ਡਾਇਰ ਨੇ ਜਲ੍ਹਿਆਂਵਾਲੇ ਬਾਗ ਦੇ ਵਿੱਚ ਗੋਲੀ ਚਲਾਈ, ਉਹ ਕੁਦਰਤੀ ਮੌਤ 'ਤੇ ਮਾਰਿਆ ਗਿਆ। ਦੋ ਦਹਾਕਿਆਂ ਬਾਅਦ ਪੰਜਾਬ ਦੇ ਗਵਰਨਰ, ਜਿਸ ਦੇ ਹੁਕਮ ਤੇ ਇਹ ਕਾਂਡ ਵਾਪਰਿਆ ਸੀ, ਸ਼ਹੀਦ ਊਧਮ ਸਿੰਘ ਨੇ ਲੰਡਨ ਵਿੱਚ ਜਾ ਕੇ ਉਸ ਨੂੰ ਗੋਲੀਆਂ ਮਾਰ ਕੇ ਮਾਰ ਮੁਕਾਇਆ। ਪਰ ਅੱਜ ਤੱਕ ਵੀ ਬ੍ਰਿਟਿਸ਼ ਸਰਕਾਰ ਨੇ ਕਦੇ ਵੀ ਇਸ ਦੁਖਾਂਤ ਲਈ ਮਾਫੀ ਨਹੀਂ ਮੰਗੀ। ਅਸੀਂ ਦੋ ਹਜ਼ਾਰ ਦਸ ਦੇ ਵਿੱਚ ਇੱਕ ਆਨਲਾਈਨ ਪਟੀਸ਼ਨ ਸ਼ੁਰੂ ਕੀਤੀ ਸੀ, ਜਿਸ ਦੇ ਵਿੱਚ ਮੰਗ ਕੀਤੀ ਗਈ ਸੀਗੀ ਕਿ ਬ੍ਰਿਟਿਸ਼ ਸਰਕਾਰ ਨੂੰ ਉਹਨਾਂ ਦੀ ਪਾਰਲੀਮੈਂਟ ਦੇ ਵਿੱਚ ਇਸ ਖੂਨੀ ਕਾਂਡ ਲਈ ਮਾਫੀ ਮੰਗਣੀ ਚਾਹੀਦੀ ਹੈਗੀ ਆ, ਤੇ ਉਹ ਵੈਬਸਾਈਟ ਸੀਗੀ Jallianwala Bagh ਡਾਟ ਸੀ ਏ। ਆ ਪਿਛਲੇ ਸਾਲ ਅਸੀਂ ਇੱਕ ਨਵੀਂ ਵੈਬਸਾਈਟ ਸ਼ੁਰੂ ਕੀਤੀ, ਆਨਲਾਈਨ ਪਟੀਸ਼ਨ Jallianwala Bagh ਡਾਟ ਇਨ। ਇਸ ਦੇ ਵਿੱਚ ਵੀ ਆਨਲਾਈਨ ਹੀ ਪਟੀਸ਼ਨ ਆ, ਤੇ ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ ਉਹ ਉਸ ਆਨਲਾਈਨ ਪਟੀਸ਼ਨ ਤੇ ਜਾ ਕੇ ਆਪਣੇ ਆਪਣੇ ਵਿਚਾਰ ਦੱਸੋ ਤੇ ਉਸ ਆਨਲਾਈਨ ਪਟੀਸ਼ਨ 'ਚ ਹਿੱਸਾ ਲਵੋ। ਦੋ ਹਜ਼ਾਰ ਉੱਨੀ ਦੇ ਵਿੱਚ ਸੌ ਸਾਲਾ ਜਦੋਂ ਸ਼ਤਾਬਦੀ ਸੀਗੀ, ਤੇ ਉਸ ਵਕਤ ਪੰਜਾਬ ਗੌਰਮੈਂਟ ਨੇ ਵੀ ਇਸ ਦੇ ਖਿਲਾਫ ਵਿਧਾਨ ਸਭਾ 'ਚ ਮਤਾ ਪਾਸ ਕੀਤਾ ਸੀਗਾ ਕਿ ਬ੍ਰਿਟਿਸ਼ ਸਰਕਾਰ ਨੂੰ ਇਸ ਲਈ ਮਾਫੀ ਮੰਗਣੀ ਚਾਹੀਦੀ ਆ। ਕੈਨੇਡਾ ਦੇ ਵਿੱਚ ਬਰਨਬੀ ਸਿਟੀ ਹਾਲ ਵੱਲੋਂ ਪ੍ਰੋਕਲਾਮੇਸ਼ਨ ਜਾਰੀ ਕੀਤਾ ਗਿਆ ਔਰ ਬ੍ਰਿਟਿਸ਼ ਸਰਕਾਰ ਵੱਲੋਂ ਵੀਹ ਸੌ ਉੱਨੀ ਵਿੱਚ ਸੌ ਸਾਲਾ ਸ਼ਤਾਬਦੀ ਤੇ ਪ੍ਰੋਕਲਾਮੇਸ਼ਨ ਜਾਰੀ ਕੀਤਾ ਗਿਆ, ਪਰ ਹਜੇ ਤੱਕ ਵੀ ਬ੍ਰਿਟਿਸ਼ ਸਰਕਾਰ ਨੇ ਇਸ ਲਈ ਮਾਫੀ ਨਹੀਂ ਮੰਗੀ। ਤੇ ਮੈਂ ਆਪ ਸਭ ਦਾ ਧੰਨਵਾਦ ਕਰਦਾ ਇੱਥੇ ਆਉਣ ਲਈ, ਤੇ ਜਿਨ੍ਹਾਂ ਨੇ ਇਸ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਇੰਨਾ ਆਪਣਾ ਕੀਮਤੀ ਸਮਾਂ ਕੱਢਿਆ। Thank you. Thank you.
ਇੱਕ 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 ਨਾਰਾ ਹੋ ਜਾਵੇ, ਸਾਰਿਆਂ ਨੂੰ ਬੇਨਤੀ ਹੈ।
ਚਾਹ।
ਜਲਿਆਂਵਾਲੇ ਬਾਗ ਦੇ ਸਾਕੇ ਨੇ ਬਲਦੀ ਦੇ ਤੇਲ ਦਾ ਕੰਮ ਕੀਤਾ ਸੀ। ਉਸ ਤੋਂ ਪਿੱਛੋਂ ਊਧਮ ਸਿੰਘ ਨਹੀਂ, ਅਨੇਕਾਂ ਹੋਰ ਸ਼ਹੀਦ ਹੋਏ। ਭਗਤ ਸਿੰਘ ਨੂੰ ਇਸ ਰਾਹ ਤੁਰਨਾ ਪਿਆ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ। ਬਹੁਤ ਮਿਹਰਬਾਨੀ।
मैं अचानक यहाँ आया और मैंने इसे देख के जो ना मैं एकदम बहुत ही रोमांचित हुआ। मैं आप सभी लोगों का बहुत ही आभारी हूँ कि आपने इस दिन को यहाँ पे इस तरीके से जिंदा रखा हुआ।
नहीं नहीं, आपका बहुत धन्यवाद।
शायद उधर इतना नहीं होता, लेकिन आपने बहुत रखा। धन्यवाद।
आप चाय।
दीदी, मैं आपकी बना दूं तस्वीर यहाँ?
हैं? नहीं, मैं इसकी बनाना चाह रही हूँ ना। ये देखो क्या वैसे देखो, ये कैसी जबरदस्त फोटो उसने ये ली है।
उसके चेहरे पे मुस्कुराहट देखें ना।
वही मैं कह रही हूँ ना।
आप उसको फोकस करें ना दीदी, इधर दिखाओ ना आप उसको।
जैसे।